ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਆਪਣੇ ਘਰ ਦੀ ਸੁੱਖ ਸ਼ਾਂਤੀ ਅਤੇ ਘਰ ਦੀ ਬਰਕਤ ਨੂੰ ਵਧਾਉਣ ਦੇ ਅਸਰਦਾਰ ਨੁਕਤਿਆਂ ਬਾਰੇ। ਸਾਧ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਨੇ ਕਿ ਜੇਕਰ ਤੁਸੀਂ ਆਪਣੇ ਘਰ ਦੀ ਸੁੱਖ ਸ਼ਾਂਤੀ, ਬਰਕਤ, ਤੰਦਰੁਸਤੀ, ਤਰੱਕੀ ਨੂੰ ਵਧਾਉਣਾ ਚਾਹੁੰਦੇ ਹੋ ਤਾਂ ਬਸ ਘਰ ਤੋਂ ਬਾਹਰ ਜਾਂਦੇ ਸਮੇਂ, ਘਰ ਦੇ ਵਿੱਚ ਆਉਂਦੇ ਸਮੇਂ ਇਹਨਾਂ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਹੈ, ਜਿਨ੍ਹਾਂ ਦੇ ਨਾਲ ਸਾਡੇ ਘਰ ਦੀ ਬਰਕਤ, ਤੰਦਰੁਸਤੀ, ਤਰੱਕੀ ਦਿਨੋਂ ਦਿਨ ਵੱਧਦੀ ਰਹੇਗੀ। ਤਾਂ ਫਿਰ ਉਹ ਕਿਹੜੀਆਂ ਗੱਲਾਂ ਨੇ, ਉਹਨਾਂ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਸਾਧ ਸੰਗਤ ਜੀ, ਹਰ ਬੰਦਾ ਚਾਹੁੰਦਾ ਹੈ ਕਿ ਮੇਰੇ ਘਰ ਪਰਿਵਾਰ ਦੇ ਵਿੱਚ ਸ਼ਾਂਤੀ ਹੋਵੇ, ਬਰਕਤ ਹੋਵੇ ਅਤੇ ਆਪਣੇ ਘਰ ਦੀ ਸੁੱਖ ਸ਼ਾਂਤੀ, ਬਰਕਤ, ਤੰਦਰੁਸਤੀ ਦੇ ਲਈ ਆਪਾਂ ਬਹੁਤ ਕੁਝ ਕਰਦੇ ਵੀ ਹਾਂ। ਘਰ ਦੇ ਵਿੱਚ ਪਾਠ ਪੂਜਾ ਕਰਦੇ ਜਾਂ ਫਿਰ ਕੁਝ ਲੋਕ ਆਪਣੇ ਘਰ ਦੇ ਵਿੱਚ ਪਾਠ ਪੂਜਾ ਕਰਵਾਉਂਦੇ ਵੀ ਆ। ਪਰ ਮਹਾਂਪੁਰਖ ਜੀ ਕਹਿੰਦੇ ਨੇ ਕਿ ਇੱਕ ਦਿਨ ਪਾਠ ਹੋ ਜਾਣ ਨਾਲ ਜਾਂ ਕਰ ਲੈਣ ਦੇ ਨਾਲ ਜਾਂ ਕਰਵਾ ਲੈਣ ਦੇ ਨਾਲ ਸਦਾ ਦੇ ਲਈ ਸਾਡੇ ਘਰ ਦੀ ਨੈਗੇਟਿਵਿਟੀ ਦੂਰ ਨਹੀਂ ਹੋ ਸਕਦੀ, ਸਾਡੇ ਘਰ ਦਾ ਦਲਿੱਦਰ ਦੂਰ ਨਹੀਂ ਹੋ ਸਕਦਾ। ਉਹ ਇੱਕ ਦਿਨ ਦੇ ਲਈ ਹੋਵੇਗਾ, ਪਰ ਜੇ ਆਪਾਂ ਸਦਾ ਦੇ ਲਈ ਆਪਣੇ ਘਰ ਦੀ ਨੈਗੇਟਿਵਿਟੀ, ਦਲਿੱਦਰ ਨੂੰ ਦੂਰ ਕਰਨਾ ਚਾਹੁੰਦੇ ਹਾਂ ਤਾਂ ਹਰ ਰੋਜ਼ ਆਪਣੇ ਘਰ ਦੇ ਵਿੱਚ ਪਾਠ ਕਰਨਾ ਅਤੇ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਨਾ, ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਕਿ ਸਤਿਗੁਰੂ ਸੱਚੇ ਪਾਤਸ਼ਾਹ ਮੇਰੇ ਘਰ ਪਰਿਵਾਰ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਸਦਾ ਹੀ ਬਣਾਈ ਰੱਖਣਾ। ਪਰਮਾਤਮਾ ਨੂੰ ਯਾਦ ਕਰਨਾ ਅਤੇ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ, ਇਹ ਸਭ ਤੋਂ ਪਹਿਲਾ ਜ਼ਰੂਰੀ ਕੰਮ ਆ। ਇਹ ਕੰਮ ਸਾਨੂੰ ਸਵੇਰੇ ਸਵੇਰ ਉੱਠਦਿਆਂ ਸਾਰ ਹੀ ਕਰ ਲੈਣਾ ਚਾਹੀਦਾ ਹੈ। ਇਸ ਕੰਮ ਨੂੰ ਆਪਾਂ ਗਿਣਤੀ ਦੇ ਵਿੱਚ ਨਹੀਂ ਲੈਣਾ, ਕਿਉਂਕਿ ਇਹ ਕੰਮ ਕਰਨਾ ਤਾਂ ਬਹੁਤ ਜ਼ਰੂਰੀ ਆ। ਇਹ ਸਾਡੀ ਜ਼ਿੰਦਗੀ ਦਾ ਨਿਯਮ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਪਾਠ ਪੂਜਾ ਕਰਨ ਤੋਂ ਇਲਾਵਾ ਅਸੀਂ ਆਪਣੇ ਘਰ ਦੀ ਸੁੱਖ ਸ਼ਾਂਤੀ ਅਤੇ ਘਰ ਦੀ ਬਰਕਤ ਦੇ ਲਈ ਕੀ ਕਰ ਸਕਦੇ ਹਾਂ, ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਧਿਆਨ ਇਹਦੇ ਨਾਲ ਕਿ ਆਪਣੇ ਘਰ ਦੇ ਮਾਹੌਲ ਨੂੰ, ਆਪਣੇ ਘਰ ਦੇ ਵਾਤਾਵਰਨ ਨੂੰ ਇੰਨਾ ਖੁਸ਼ਨੁਮਾ ਬਣਾਉਣਾ ਹੈ, ਸਾਡੇ ਘਰ ਦੀ ਵਾਈਬ੍ਰੇਸ਼ਨ ਇੰਨੀ ਪੋਜ਼ੀਟਿਵ ਹੋਵੇ ਕਿ ਸਾਡੇ ਘਰ ਦੇ ਵਿੱਚ ਜੋ ਵੀ ਜੀਅ ਆਵੇ ਉਹ ਇਸ ਗੱਲ ਨੂੰ ਆ ਕੇ ਮਹਿਸੂਸ ਕਰੇ, ਪਰ ਉਹ ਭਾਵੇਂ ਉਹ ਔਖਾ ਆਵੇ, ਮਨੁੱਖ ਦਾ ਮਨ ਵੀ ਸਾਡੇ ਘਰ ਦੇ ਵਿੱਚ ਆ ਕੇ ਖੁਸ਼ ਹੋ ਜਾਣਾ ਚਾਹੀਦਾ ਹੈ, ਉਹਦੇ ਮਨ ਨੂੰ ਸ਼ਾਂਤੀ, ਸਕੂਨ ਮਿਲਣਾ ਚਾਹੀਦਾ ਹੈ। ਪਰ ਹੁੰਦਾ ਇਹਦੇ ਬਿਲਕੁਲ ਉਲਟ ਆ। ਅੱਜ ਦਾ ਜੋ ਮਾਹੌਲ ਚੱਲ ਰਿਹਾ ਹੈ, ਆਪਣੇ ਘਰਾਂ ਦੇ ਵਿੱਚ ਸਮੱਸਿਆਵਾਂ, ਕਲੇਸ਼, ਅਸ਼ਾਂਤੀ ਇੰਨੀ ਵੱਧ ਗਈ ਆ ਕਿ ਆਪਣੇ ਘਰ ਦੇ ਵਿੱਚ ਆਉਂਦਾ ਹੈ ਤਾਂ ਕਈ ਵਾਰ ਬਾਹਰ ਦੇ ਨਾਲੋਂ ਜ਼ਿਆਦਾ ਪਰੇਸ਼ਾਨੀ, ਬੇਚੈਨੀ ਆਪਣੇ ਘਰ ਦੇ ਵਿੱਚ ਹੁੰਦੀ ਆ, ਕਿਉਂਕਿ ਸਾਨੂੰ ਬਾਹਰ ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਆ, ਕੋਈ ਵੀ ਸਮੱਸਿਆ ਹੁੰਦੀ ਆ, ਆਪਾਂ ਪਰੇਸ਼ਾਨ ਹੁੰਦੇ ਆ, ਥੱਕੇ ਹੁੰਦੇ ਆ, ਅੱਕੇ ਹੁੰਦੇ ਆ, ਤਾਂ ਆਪਾਂ ਆਪਣੇ ਘਰ ਵੱਲ ਨੂੰ ਭੱਜਦੇ ਆ, ਕਿਉਂਕਿ ਸਾਨੂੰ ਆਪਣਾ ਘਰ ਆਪਣੇ ਲਈ ਸਭ ਤੋਂ ਸੁਰੱਖਿਅਤ ਥਾਂ ਲੱਗਦੀ ਆ। ਸਾਨੂੰ ਲੱਗਦਾ ਹੈ ਵੀ ਘਰ ਦੇ ਵਿੱਚ ਜਾ ਕੇ ਅਸੀਂ ਕੁਝ ਪਲ ਆਰਾਮ ਕਰ ਸਕਦੇ ਹਾਂ, ਸੁੱਖ ਸ਼ਾਂਤੀ ਦੇ ਬਤੀਤ ਕਰ ਸਕਦੇ ਹਾਂ। ਪਰ ਕਈ ਵਾਰ ਹਾਲਾਤ ਇੱਦਾਂ ਦੇ ਬਣ ਜਾਂਦੇ ਆ ਵੀ ਜਦੋਂ ਆਪਾਂ ਘਰ ਵਿੱਚ ਆਉਂਦੇ ਹਾਂ ਤਾਂ ਘਰ ਦੇ ਹਾਲਾਤ ਬਾਹਰ ਨਾਲੋਂ ਵੀ ਜ਼ਿਆਦਾ ਮਾੜੇ ਹੋਏ ਹੁੰਦੇ ਆ। ਘਰ ਵਿੱਚ ਅਸ਼ਾਂਤੀ, ਬੇਚੈਨੀ, ਨੈਗੇਟਿਵਿਟੀ, ਤਾਂ ਜੋ ਜੀਅ ਘਰ ਦੇ ਵਿੱਚ ਆਇਆ ਉਹਦਾ ਘਰ ਦੇ ਵਿੱਚ ਰੁਕਣ ਨੂੰ ਦਿਲ ਹੀ ਨਹੀਂ ਕਰਦਾ। ਉਹਦੀ ਬੇਚੈਨੀ, ਪਰੇਸ਼ਾਨੀ ਹੋਰ ਵੀ ਵੱਧ ਜਾਂਦੀ ਆ। ਤਾਂ ਫਿਰ ਬਹੁਤੇ ਭੈਣ ਭਰਾ ਕੀ ਕਰਦੇ ਨੇ ਬਈ ਜੇ ਬਾਹਰੋਂ ਆਏ ਬੰਦੇ ਨੂੰ ਘਰ ਦੇ ਵਿੱਚ ਸੁੱਖ ਸ਼ਾਂਤੀ ਨਹੀਂ ਮਿਲੀ ਤਾਂ ਫਿਰ ਉਹ ਇਸ ਤੋਂ ਵੀ ਅੱਗੇ ਜਾਣ ਦੀ ਕੋਸ਼ਿਸ਼ ਕਰਦਾ ਹੈ। ਕੁਝ ਲੋਕ ਆਪਣੇ ਦੋਸਤਾਂ ਮਿੱਤਰਾਂ ਕੋਲ ਭੱਜਦੇ ਆ, ਕੁਝ ਲੋਕ ਕਿਤੇ ਘੁੰਮਣ ਫਿਰਨ ਦੇ ਲਈ ਜਾਂ ਜੋ ਥਾਂ ਉਹਨਾਂ ਨੂੰ ਚੰਗੀ ਲੱਗਦੀ ਹੈ ਉੱਥੇ ਹੀ ਜਾਂਦੇ ਆ। ਜੋ ਲੋਕ ਧਾਰਮਿਕ ਹੁੰਦੇ ਨੇ, ਉਹਨਾਂ ਦੀ ਜਿੱਥੇ ਵੀ ਆਸਥਾ ਜੁੜੀ ਹੁੰਦੀ ਹੈ, ਜਿੱਥੇ ਵੀ ਉਹਨਾਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ, ਉੱਥੇ ਜਾ ਕੇ ਆਪਣੇ ਮਨ ਨੂੰ ਸ਼ਾਂਤੀ ਦੇਣਾ ਚਾਹੁੰਦੇ ਨੇ ਕਿ ਚਲੋ ਵੀ ਉੱਥੇ ਚੱਲਦੇ ਹਾਂ, ਕੁਝ ਦੇਰ ਸ਼ਾਂਤੀ ਦੇ ਨਾਲ, ਸਕੂਨ ਦੇ ਨਾਲ ਰਵਾਂਗੇ। ਪਰ ਇਹ ਪੱਕਾ ਹੱਲ ਨਹੀਂ ਹੈ, ਕਿਉਂਕਿ ਆਪਾਂ ਆਪਣੇ ਘਰ ਤੋਂ ਬਾਹਰ ਇੱਕ ਘੰਟਾ ਰਹਿ ਸਕਦੇ ਹਾਂ, ਇੱਕ ਦਿਨ ਰਹਿ ਸਕਦੇ ਹਾਂ। ਸਾਡੇ ਘਰ ਦੇ ਵਿੱਚ ਦੁੱਖ, ਕਲੇਸ਼, ਅਸ਼ਾਂਤੀ ਦਾ ਮਾਹੌਲ ਬਣਿਆ ਹੋਇਆ ਹੈ, ਉਹਨੂੰ ਦੇਖ ਕੇ ਭੱਜਣਾ ਨਹੀਂ ਕਿ ਉਹਨੂੰ ਬਦਲਣ ਦੀ ਕੋਸ਼ਿਸ਼ ਕਰਨੀ ਹੈ। ਜ਼ਿਆਦਾਤਰ ਲੋਕ ਇਸ ਮਾਹੌਲ ਤੋਂ ਭੱਜਣ ਦੀ ਕੋਸ਼ਿਸ਼ ਕਰਦੇ ਆ, ਬਦਲਣ ਦੀ ਕੋਸ਼ਿਸ਼ ਨਹੀਂ ਕਰਦੇ। ਪਰ ਜੇਕਰ ਆਪਾਂ ਸੱਚਮੁੱਚ ਆਪਣੇ ਪਰਿਵਾਰ ਨੂੰ ਪਿਆਰ ਕਰਦੇ ਹਾਂ ਨਾ, ਤਾਂ ਫਿਰ ਇਹਨਾਂ ਹਾਲਾਤਾਂ ਨੂੰ ਬਦਲਣ ਦੀ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਆ। ਤਾਂ ਬਦਲਣ ਦੇ ਲਈ ਸਾਨੂੰ ਕੀ ਕਰਨਾ ਪਵੇਗਾ? ਪਹਿਲਾਂ ਆਪਣੇ ਆਪ ਨੂੰ ਉਹਨਾਂ ਹਾਲਾਤਾਂ ਦੇ ਨਾਲ ਕਨੈਕਟ ਕਰਨਾ ਪਵੇਗਾ, ਉਸ ਜੀਅ ਦੇ ਨਾਲ ਕਨੈਕਟ ਕਰਨਾ ਪਵੇਗਾ ਜਿਸ ਜੀਅ ਕਰਕੇ ਘਰ ਦੇ ਵਿੱਚ ਅਸ਼ਾਂਤੀ ਦਾ ਮਾਹੌਲ ਬਣਿਆ ਹੋਇਆ ਹੈ, ਕਲੇਸ਼ ਦਾ ਮਾਹੌਲ ਬਣਿਆ ਹੋਇਆ ਹੈ। ਵੀ ਉਹ ਜੀਅ ਭਾਵੇਂ ਤੁਹਾਡੇ ਘਰ ਦਾ ਹੈ ਜਾਂ ਫਿਰ ਕੋਈ ਬਾਹਰੋਂ ਆ ਕੇ ਤੁਹਾਡੇ ਘਰ ਦਾ ਮਾਹੌਲ ਖਰਾਬ ਕਰ ਰਿਹਾ ਹੈ, ਤਾਂ ਪਹਿਲ ਕਦਮੀ ਕਰਨੀ ਆ, ਉਹਦੇ ਵੱਲ ਦੋ ਕਦਮ ਵਧਾਉਣੇ ਆ, ਇੱਕ ਕਦਮ ਨਹੀਂ, ਦੋ ਕਦਮ ਵਧਾ ਕੇ ਉਹਨੂੰ ਸਮਝਣ ਦੀ ਕੋਸ਼ਿਸ਼ ਕਰਨੀ ਆ, ਕਿਉਂਕਿ ਜਿੰਨਾ ਹੀ ਆਪਾਂ ਉਹਨੂੰ ਸਮਝਾਂਗੇ ਓਨਾ ਛੇਤੀ ਉਹਨੂੰ ਸਮਝਾ ਪਾਵਾਂਗੇ। ਪਹਿਲਾਂ ਉਹਨੂੰ ਸਮਝੀਏ ਵੀ ਉਹ ਇਹ ਹਾਲਾਤ ਕਿਉਂ ਬਣਾ ਰਿਹਾ ਹੈ, ਉਹਦੀ ਕੀ ਸਮੱਸਿਆ ਹੈ। ਇਸ ਤਰੀਕੇ ਦੇ ਨਾਲ ਆਪਣੇ ਘਰ ਦੀ ਜਿਹੜੀ ਸਮੱਸਿਆ ਹੈ ਉਹਨੂੰ ਖਤਮ ਕਰ ਸਕਦੇ ਹਾਂ।
ਘਰ ਦੇ ਜੋ ਵੀ ਚੰਗੇ ਮਾੜੇ ਹਾਲਾਤ ਹੁੰਦੇ ਆ ਨਾ, ਉਹ ਘਰ ਦੇ ਜੀਆਂ ਦੇ ਸਿਰ 'ਤੇ ਆ। ਜੇ ਘਰ ਦੇ ਹਾਲਾਤ ਬਹੁਤ ਚੰਗੇ ਨੇ, ਘਰ ਦੇ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ, ਘਰ ਦੇ ਵਿੱਚ ਜੀਅ ਤੰਦਰੁਸਤ ਰਹਿੰਦੇ ਨੇ, ਘਰ ਵਿੱਚ ਬਰਕਤ ਆ, ਉਹ ਵੀ ਜੀਆਂ ਦੇ ਕਰਕੇ ਹੈ, ਕਿਉਂਕਿ ਜਿੰਨਾ ਹੀ ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇਗੀ, ਓਨੀ ਹੀ ਸਾਡੇ ਘਰ ਦੀ ਬਰਕਤ ਵਧੇਗੀ। ਕਿਉਂਕਿ ਜਿੰਨਾ ਹੀ ਆਪਾਂ ਖੁਸ਼ ਰਹਿੰਦੇ ਹਾਂ, ਓਨਾ ਹੀ ਤੰਦਰੁਸਤ ਰਹਿੰਦੇ ਹਾਂ। ਜਿੰਨਾ ਹੀ ਤੰਦਰੁਸਤ ਰਹਿੰਦੇ ਹਾਂ, ਓਨਾ ਹੀ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਇਹ ਸਭ ਗੱਲਾਂ ਸਾਡੇ ਘਰ ਪਰਿਵਾਰ ਦੇ ਨਾਲ ਹੀ ਜੁੜੀਆਂ ਨੇ, ਕਿਉਂਕਿ ਘਰ ਤੋਂ ਹੀ ਬਰਕਤ ਸ਼ੁਰੂ ਹੁੰਦੀ ਹੈ। ਜੇ ਅਸੀਂ ਘਰ ਦੇ ਵਿੱਚ ਖੁਸ਼ ਹਾਂ, ਘਰੋਂ ਬਾਹਰ ਕੰਮ 'ਤੇ ਜਾਣ ਲੱਗਿਆਂ ਖੁਸ਼ੀ-ਖੁਸ਼ੀ ਗਏ ਹਾਂ, ਘਰ ਵਿੱਚ ਪਿੱਛੇ ਜੀਆਂ ਨੂੰ ਵੀ ਖੁਸ਼ ਛੱਡ ਕੇ ਗਏ ਹਾਂ, ਤਾਂ ਜਿੱਥੇ ਜਾ ਕੇ ਕੰਮ ਕਰਾਂਗੇ ਉੱਥੇ ਵੀ ਸਾਰਾ ਦਿਨ ਖੁਸ਼ ਰਵਾਂਗੇ, ਆਪਣੇ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਔਰ ਜਿਹੜਾ ਬੰਦਾ ਘਰੋਂ ਦੁਖੀ ਹੀ ਗਿਆ ਹੋਵੇ, ਉਹ ਜਾ ਕੇ ਫਿਰ ਕਿਸੇ ਨੂੰ ਦੁਖੀ ਹੀ ਕਰੇਗਾ, ਤਾਂ ਉੱਥੇ ਜਿੱਥੇ ਵੀ ਰਵੇਗਾ, ਜਿੱਥੇ ਵੀ ਜਾਵੇਗਾ, ਉੱਥੇ ਵੀ ਦੁਖੀ ਰਵੇਗਾ ਅਤੇ ਅੱਗੇ ਵੀ ਦੁੱਖ ਹੀ ਵੰਡੇਗਾ। ਕਿਉਂਕਿ ਜਿਹੜਾ ਬੰਦਾ ਘਰੋਂ ਹੀ ਦੁਖੀ ਗਿਆ ਹੈ, ਉਹ ਬਾਹਰ ਜਾ ਕੇ ਖੁਸ਼ੀਆਂ ਤਾਂ ਵੰਡੇਗਾ ਨਹੀਂ, ਕਿਸੇ ਦੇ ਨਾਲ ਪਿਆਰ ਦੇ ਨਾਲ ਗੱਲ ਨਹੀਂ ਕਰੇਗਾ, ਸਗੋਂ ਘਰ ਦਾ ਅੱਕਿਆ ਹੋਇਆ, ਘਰ ਦਾ ਗੁੱਸਾ ਬਾਹਰ ਜਾ ਕੇ ਕੱਢੇਗਾ। ਤਾਂ ਫਿਰ ਨਤੀਜਾ ਕੀ ਨਿਕਲਣਾ ਹੈ? ਘਰ ਦਾ ਮਾਹੌਲ ਤਾਂ ਪਹਿਲਾਂ ਹੀ ਖਰਾਬ ਸੀ, ਆਪਣੇ ਬਾਹਰ ਦਾ ਮਾਹੌਲ, ਆਪਣੇ ਦਫ਼ਤਰ ਦਾ, ਦੁਕਾਨ ਦਾ ਮਾਹੌਲ ਵੀ ਖਰਾਬ ਕਰ ਲਿਆ। ਇਸ ਕਰਕੇ ਇਹਨਾਂ ਹਾਲਾਤਾਂ, ਇਹਨਾਂ ਸਥਿਤੀਆਂ ਤੋਂ ਭੱਜਣਾ ਨਹੀਂ ਹੈ। ਜੋ ਵੀ ਸਮੱਸਿਆ ਸਾਨੂੰ ਆ ਰਹੀ ਹੈ, ਇਸ ਕਰਕੇ ਸਾਡਾ ਮਨ ਕਾਹਲਾ ਪੈ ਰਿਹਾ ਹੈ, ਸਾਡਾ ਮਨ ਅਸ਼ਾਂਤ ਹੋ ਰਿਹਾ ਹੈ, ਸਾਡੇ ਪਰਿਵਾਰ ਦੇ ਵਿੱਚ ਅਸ਼ਾਂਤੀ, ਕਲੇਸ਼ ਦਾ ਮਾਹੌਲ ਬਣ ਰਿਹਾ ਹੈ, ਉਹਨਾਂ ਕਾਰਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ, ਫਿਰ ਉਹਨਾਂ ਦੇ ਹੱਲ ਕਰਨੇ ਆ। ਤਾਂ ਦੇਖਣਾ ਜਿੰਨਾ ਹੀ ਸਾਡੇ ਘਰ ਦਾ ਮਾਹੌਲ ਖੁਸ਼ਨੁਮਾ ਰਹੇਗਾ, ਜਿੰਨੀ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇਗੀ, ਘਰ ਦੇ ਜੀਅ ਆਪਸ ਦੇ ਵਿੱਚ ਰਲ ਮਿਲ ਕੇ ਰਹਿੰਦੇ ਨੇ, ਪਿਆਰ ਦੇ ਨਾਲ ਗੱਲ ਕਰਦੇ ਨੇ, ਓਨਾ ਹੀ ਸਾਡੇ ਘਰ ਦੀ ਬਰਕਤ ਵੱਧਦੀ ਆ। ਘਰ ਦੀ ਬਰਕਤ ਹੀ ਘਰ ਦੀ ਸੁੱਖ ਸ਼ਾਂਤੀ ਤੋਂ ਸ਼ੁਰੂ ਹੁੰਦੀ ਆ। ਤਾਂ ਆਪਣੇ ਘਰ ਦਾ ਮਾਹੌਲ ਖੁਸ਼ਨੁਮਾ ਬਣਾ ਕੇ ਰੱਖਣਾ ਹੈ। ਕਿੰਨਾ ਕੁਝ ਆਪਾਂ ਕਰਦੇ ਹਾਂ ਆਪਣੇ ਘਰ ਦੀ ਤਰੱਕੀ ਦੇ ਲਈ, ਘਰ ਦੇ ਵਾਧੇ ਦੇ ਲਈ, ਤਾਂ ਥੋੜ੍ਹਾ ਜਿਹਾ ਆਪਾਂ ਆਪਣੇ ਆਪ ਨੂੰ ਵੀ ਬਦਲੀਏ, ਆਪਣੇ ਮਨ ਦਾ ਕਾਲਾਪਨ ਸ਼ਾਂਤ ਕਰਨ ਦੀ ਕੋਸ਼ਿਸ਼ ਕਰੀਏ। ਜੇ ਆਪਾਂ ਖੁਦ ਨੂੰ ਸ਼ਾਂਤ ਕਰਾਂਗੇ ਤਾਂ ਹੀ ਦੂਜਿਆਂ ਨੂੰ ਸ਼ਾਂਤ ਕਰ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਆਪਣੇ ਆਪ ਨੂੰ ਬਦਲਣਾ ਹੈ। ਉਸ ਤੋਂ ਬਾਅਦ ਇਹ ਤੀਸਰੀ ਗੱਲ ਮਹਾਂਪੁਰਸ਼ ਜੀ ਸਮਝਾਉਂਦੇ ਨੇ, ਇਹ ਵੀ ਸਾਡੇ ਘਰ ਦੀ ਬਰਕਤ, ਸਾਡੇ ਘਰ ਦੀ ਸੁੱਖ ਸ਼ਾਂਤੀ ਦੇ ਨਾਲ ਜੁੜੀ ਹੋਈ ਆ। ਮਹਾਂਪੁਰਖ ਜੀ ਕਹਿੰਦੇ, ਜਦੋਂ ਵੀ ਆਪਾਂ ਆਪਣੇ ਘਰ ਤੋਂ ਬਾਹਰ ਜਾਂਦੇ ਹਾਂ ਤਾਂ ਹਮੇਸ਼ਾ ਆਪਣੇ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਨਾ ਹੈ, ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਕੇ ਜਾਣੀ ਆ। ਘਰ ਦੀ ਦਹਿਲੀਜ਼ ਪਾਰ ਕਰਨ ਤੋਂ ਪਹਿਲਾਂ ਗੁਰੂ ਦੇ ਅੱਗੇ ਅਰਦਾਸ ਬੇਨਤੀ ਹੋਣੀ ਚਾਹੀਦੀ ਆ।
ਕਿ ਵਾਹਿਗੁਰੂ ਅਕਾਲ ਪੁਰਖ ਜੀ, ਇਸ ਕੰਮ ਦੇ ਲਈ ਮੈਂ ਘਰੋਂ ਬਾਹਰ ਜਾ ਰਿਹਾ ਹਾਂ, ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ। ਇਹ ਸ਼ਬਦ ਬੋਲੋ, moolmantar ਜੀ ਦਾ ਜਾਪ ਕਰ ਲਓ, ਜਾਂ ਫਿਰ ਜਿਸ ਵੀ ਤਰੀਕੇ ਦੇ ਨਾਲ ਤੁਸੀਂ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਦੇ ਹੋ, ਉਹੀ ਸ਼ਬਦ ਬੋਲ ਕੇ ਪਰਮਾਤਮਾ ਅੱਗੇ, ਵਾਹਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰਨੀ ਕਿ ਮੈਂ ਤੁਹਾਡੇ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਕਰ ਪਾਵਾਂਗਾ। ਸਤਿਗੁਰੂ ਸੱਚੇ ਪਾਤਸ਼ਾਹ ਮੇਰੇ ਹਰ ਕੰਮ ਦੇ ਵਿੱਚ ਆਪ ਸਹਾਈ ਹੋਣਾ। ਸਤਿਗੁਰੂ ਸੱਚੇ ਪਾਤਸ਼ਾਹ ਹਮੇਸ਼ਾ ਸਾਡੇ ਅੰਗ ਸੰਗ ਨੇ, ਪਰ ਜਿਸ ਦਿਨ ਤੋਂ ਆਪਾਂ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ, ਸਾਨੂੰ ਪਤਾ ਲੱਗ ਗਿਆ ਨਾ ਕਿ ਵਾਹਿਗੁਰੂ ਜੀ ਅੰਗ ਸੰਗ ਨੇ, ਉਸ ਦਿਨ ਸਾਡੀ ਊਰਜਾ, ਐਨਰਜੀ, ਸਾਡੀ ਸ਼ਕਤੀ ਹੋਰ ਵੱਧ ਜਾਵੇਗੀ। ਜਦੋਂ ਵੀ ਘਰੋਂ ਬਾਹਰ ਜਾਣਾ ਹੈ, ਵਾਹਿਗੁਰੂ ਜੀ ਨੂੰ ਨਾਲ ਲੈ ਕੇ ਤੁਰੀਏ ਤੇ ਜਦੋਂ ਆਪਾਂ ਬਾਹਰ ਦੇ ਕੰਮ ਨਿਬੇੜ ਕੇ ਆਪਣੇ ਘਰ ਦੇ ਵਿੱਚ ਆਉਂਦੇ ਹਾਂ, ਉਦੋਂ ਵੀ ਵਾਹਿਗੁਰੂ ਜੀ ਨੂੰ ਨਾਲ ਲੈ ਕੇ ਹੀ ਆਉਣਾ ਹੈ ਕਿ ਵਾਹਿਗੁਰੂ ਜੀ, ਸਾਰੇ ਕੰਮ ਆਪ ਜੀ ਦੀ ਕਿਰਪਾ ਦੇ ਨਾਲ ਵਧੀਆ ਹੋ ਗਏ ਨੇ, ਆਪ ਜੀ ਦੀ ਕਿਰਪਾ ਕਰੋ, ਮੇਰੇ ਨਾਲ ਮੇਰੇ ਘਰ ਚੱਲੋ। ਤੇ ਸਿਆਣੇ ਕਹਿੰਦੇ, ਜਦੋਂ ਆਪਾਂ ਆਪਣੇ ਘਰ ਦੀ ਦਹਿਲੀਜ਼ ਪਾਰ ਕਰਦੇ ਹਾਂ ਨਾ, ਜਦੋਂ ਘਰੋਂ ਆਪਾਂ ਰੱਬ ਦਾ ਨਾਮ ਲੈ ਕੇ ਤੁਰਦੇ ਹਾਂ, ਸਾਡੇ ਘਰ ਦੀ ਨੈਗੇਟਿਵਿਟੀ ਆ ਉਹ ਦੂਰ ਹੁੰਦੀ ਹੈ। ਜਿਹੜੀ ਸਾਡੇ ਆਪਣੇ ਮਨ ਦੀ ਨੈਗੇਟਿਵਿਟੀ ਆ ਉਹ ਵੀ ਦੂਰ ਹੁੰਦੀ ਹੈ। ਘਰੋਂ ਗੁਰੂ ਨੂੰ ਨਾਲ ਲੈ ਕੇ ਚੱਲਾਂਗੇ, ਘਰ ਦੀ ਦਹਿਲੀਜ਼ ਪਵਿੱਤਰ ਹੋ ਜਾਣੀ ਆ। ਜਦੋਂ ਬਾਹਰੋਂ ਕੰਮ ਕਰਕੇ ਘਰ ਵਾਪਸ ਆਏ, ਘਰ ਵੜਨ ਲੱਗਿਆਂ ਗੁਰੂ ਸਾਹਿਬ ਜੀ ਦੇ ਅੱਗੇ ਬੇਨਤੀ ਕੀਤੀ, ਤਾਂ ਕੋਈ ਵੀ ਮਾੜੀ ਸ਼ਕਤੀ, ਕੋਈ ਵੀ ਨੈਗੇਟਿਵਿਟੀ ਸਾਡੇ ਘਰ ਦੇ ਵਿੱਚ ਪ੍ਰਵੇਸ਼ ਨਹੀਂ ਕਰ ਪਾਵੇਗੀ। ਘਰ ਦੀ ਦਹਿਲੀਜ਼ ਨੂੰ ਪਾਰ ਕਰਦੇ ਸਮੇਂ ਭਾਵੇਂ ਅੰਦਰ ਆਉਣਾ ਹੈ, ਭਾਵੇਂ ਬਾਹਰ ਜਾਣਾ ਹੈ, ਉੱਥੇ ਵਾਹਿਗੁਰੂ ਜੀ ਦਾ ਨਾਮ ਜ਼ਰੂਰ ਲੈਣਾ ਹੈ। ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ ਕਿ ਮਹਾਂਪੁਰਖਾਂ ਦੀਆਂ ਜਿਹੜੀਆਂ ਸਮਝਾਈਆਂ ਹੋਈਆਂ ਗੱਲਾਂ ਨੇ ਨਾ, ਸਾਡੇ ਬਹੁਤ ਕੰਮ ਆਉਂਦੀਆਂ ਨੇ। ਜੇ ਆਪਾਂ ਉਹਨਾਂ ਨੂੰ ਸਮਝ ਕੇ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰੀਏ ਤਾਂ ਘਰੋਂ ਬਾਹਰ ਜਾਂਦੇ ਸਮੇਂ ਵੀ ਅਰਦਾਸ ਬੇਨਤੀ ਕਰਨੀ, ਆਉਂਦੇ ਸਮੇਂ ਵੀ। ਉਸ ਤੋਂ ਬਾਅਦ ਚੌਥੀ ਗੱਲ ਮਹਾਂਪੁਰਖ ਜੀ ਸਮਝਾਉਂਦੇ ਨੇ ਕਿ ਸਾਡੇ ਘਰ ਦੀ ਦਹਿਲੀਜ਼ ਦੇ ਉੱਤੇ ਆਇਆ ਹੋਇਆ ਕੋਈ ਵੀ ਮਨੁੱਖ ਕਦੇ ਵੀ ਨਿਰਾਸ਼ ਹੋ ਕੇ ਨਹੀਂ ਜਾਣਾ ਚਾਹੀਦਾ। ਜੋ ਜੀ ਸਾਡੇ ਘਰ ਦੀ ਦਹਿਲੀਜ਼ ਨੂੰ ਪਾਰ ਕਰਕੇ ਅੰਦਰ ਆ ਗਿਆ, ਉਹਦਾ ਦਿਲੋਂ ਸਤਿਕਾਰ ਕਰਨਾ ਹੈ। ਜਿੰਨੀ ਸੇਵਾ ਉਹਦੀ ਕਰ ਸਕਦੇ ਹਾਂ ਆਪਣੀ ਸਮਰੱਥਾ ਦੇ ਅਨੁਸਾਰ ਓਨੀ ਕਰਨੀ ਆ, ਕਿਉਂਕਿ ਮਹਿਮਾਨ ਨੂੰ ਭਗਵਾਨ ਦਾ ਰੂਪ ਕਿਹਾ ਜਾਂਦਾ ਹੈ। ਸਾਨੂੰ ਨਹੀਂ ਪਤਾ ਕਿ ਜੋ ਜੀ ਸਾਡੇ ਘਰ ਦੇ ਵਿੱਚ ਆਇਆ ਹੈ ਨਾ, ਉਹ ਕਿੰਨੇ ਚੰਗੇ ਭਾਗ ਨੇ ਉਹਦੇ, ਉਹ ਕਿੰਨੇ ਚੰਗੇ ਸਾਡੇ ਲਈ ਕਰਮ ਲੈ ਕੇ ਆਇਆ ਹੋਵੇ। ਪਰ ਜਦੋਂ ਅਸੀਂ ਉਹਨੂੰ ਮੱਥੇ ਵੱਟ ਪਾਉਂਦੇ ਹਾਂ, ਉਹਦਾ ਨਿਰਾਦਰ ਕਰਦੇ ਹਾਂ, ਤਾਂ ਕਈ ਵਾਰ ਅਸੀਂ ਆਪਣਾ ਹੀ ਨੁਕਸਾਨ ਕਰ ਬੈਠਦੇ ਹਾਂ। ਘਰ ਆਏ ਜੀ ਦਾ ਜਿੰਨਾ ਹੋ ਸਕੇ ਸੱਚੇ ਦਿਲੋਂ ਸਤਿਕਾਰ ਕਰਨਾ ਹੈ, ਜਿੰਨੀ ਸਮਰੱਥਾ ਦੇ ਅਨੁਸਾਰ ਸੇਵਾ ਕਰ ਸਕੀਏ ਸੇਵਾ ਕਰਨੀ ਆ। ਇਹ ਉਹਦੀ ਸੇਵਾ ਨਹੀਂ ਕਰ ਸਕਦੇ, ਉਹਦਾ ਸਤਿਕਾਰ ਨਹੀਂ ਕਰ ਸਕਦੇ, ਤਾਂ ਘੱਟੋ ਘੱਟ ਉਹਦਾ ਅਪਮਾਨ ਨਹੀਂ ਕਰਨਾ, ਉਹਨੂੰ ਕਿਸੇ ਗੱਲੋਂ ਦੁਖੀ ਨਹੀਂ ਕਰਨਾ। ਜੋ ਸਾਡੇ ਘਰ ਦੀ ਦਹਿਲੀਜ਼ 'ਤੇ ਆਇਆ ਮਨੁੱਖ ਦੁਖੀ ਹੋ ਕੇ ਗਿਆ, ਸਮਝੋ ਸਾਡੇ ਘਰ ਦੇ ਵਿੱਚ ਨੈਗੇਟਿਵਿਟੀ ਨੇ ਪ੍ਰਵੇਸ਼ ਕਰ ਲਿਆ।
ਸਾਡੇ ਘਰ ਦੀ ਦਹਿਲੀਜ਼ ਤੇ ਜੋ ਵੀ ਆਸ ਰੱਖ ਕੇ ਆਵੇ ਨਾ, ਬਸ ਮੁੱਕਦੀ ਗੱਲ ਇਹ ਹੈ ਕਿ ਆਪਾਂ ਭਾਵੇਂ ਘਰ ਦੇ ਅੰਦਰ ਰਹੀਏ ਤਾਂ ਭਾਵੇਂ ਘਰ ਤੋਂ ਬਾਹਰ, ਤਾਂ ਕਦੇ ਕਿਸੇ ਦਾ ਦਿਲ ਦੁਖਾਉਣਾ ਨਹੀਂ ਤੇ ਨਾ ਹੀ ਕਦੇ ਕਿਸੇ ਦਾ ਮਾੜਾ ਸੋਚਣਾ ਹੈ। ਜਿੰਨਾ ਹੋ ਸਕੇ ਪਿਆਰ ਸਤਿਕਾਰ ਦੇ ਨਾਲ ਰਹਿਣਾ ਹੈ, ਕਿਉਂਕਿ ਪਿਆਰ ਅਤੇ ਸਤਿਕਾਰ ਇਹ ਉਹ ਜਾਦੂ ਦੀ ਛੜੀ ਹੈ ਜਿਹਦੇ ਨਾਲ ਆਪਾਂ ਸਭ ਕੁਝ ਹਾਸਿਲ ਕਰ ਸਕਦੇ ਹਾਂ। ਘਰ ਵਿੱਚ ਹੋਈਏ ਭਾਵੇਂ ਬਾਹਰ ਹੋਈਏ, ਆਪਣੀ ਬੋਲ ਬਾਣੀ ਦੇ ਉੱਤੇ ਕੰਟਰੋਲ ਰੱਖਣਾ ਹੈ, ਆਪਣੇ ਸ਼ਬਦਾਂ ਦੇ ਉੱਤੇ ਕੰਟਰੋਲ ਰੱਖਣਾ ਹੈ। ਸ਼ਬਦਾਂ ਦੇ ਵਿੱਚ ਬਹੁਤ ਤਾਕਤ ਹੁੰਦੀ ਆ। ਜੇ ਸਾਡੇ ਮੁਖ ਵਿੱਚੋਂ ਚੰਗੇ ਸ਼ਬਦ ਨਿਕਲਦੇ ਆ ਤਾਂ ਕਈ ਵਾਰ ਅਸੀਂ ਸ਼ਬਦਾਂ ਦੇ ਰਾਹੀਂ ਕਿਸੇ ਦੇ ਮਨ ਵਿੱਚ ਵਸ ਜਾਂਦੇ ਹਾਂ, ਪਰ ਉਹੀ ਸ਼ਬਦ ਜੇਕਰ ਕੌੜੇ ਹੋਏ, ਸਾਡੇ ਬੋਲ ਕੌੜੇ ਹੋਏ, ਤਾਂ ਕਈ ਵਾਰ ਆਪਣੇ ਬੋਲਾਂ ਕਰਕੇ, ਆਪਣੇ ਸ਼ਬਦਾਂ ਕਰਕੇ ਅਸੀਂ ਕਿਸੇ ਦੀ ਜ਼ਿੰਦਗੀ ਦੇ ਵਿੱਚੋਂ ਬਾਹਰ ਹੋ ਸਕਦੇ ਹਾਂ, ਆਪਣਾ ਨੁਕਸਾਨ ਕਰ ਸਕਦੇ ਹਾਂ। ਆਪਣੀ ਬੋਲ ਬਾਣੀ, ਆਪਣੇ ਸ਼ਬਦਾਂ ਦੇ ਉੱਤੇ ਕੰਟਰੋਲ ਰੱਖਣਾ ਚਾਹੀਦਾ ਹੈ। ਸਿਆਣੇ ਕਹਿੰਦੇ ਆ ਨਾ, ਪਹਿਲਾਂ ਤੋਲੋ ਫਿਰ ਬੋਲੋ। ਇਹ ਜਿਹੜੀ ਗੱਲ ਆ ਨਾ, ਇਹ ਆਪਾਂ ਆਪਣੇ ਘਰ ਦੇ ਵਿੱਚ ਵੀ ਲਾਗੂ ਕਰਨੀ ਆ ਅਤੇ ਬਾਹਰ ਵੀ। ਘਰ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਵੱਡਿਆਂ ਦਾ ਸਤਿਕਾਰ ਕਰਨਾ, ਛੋਟਿਆਂ ਦੇ ਨਾਲ ਪਿਆਰ, ਅਤੇ ਬਾਹਰ ਵੀ ਜਿੰਨਾ ਹੀ ਅਸੀਂ ਸਤਿਕਾਰ ਦੇਵਾਂਗੇ ਨਾ, ਉਦੋਂ ਕਿਤੇ ਵੱਧ ਕੇ ਸਤਿਕਾਰ ਸਾਨੂੰ ਮਿਲੇਗਾ। ਤਾਂ ਇਹਨਾਂ ਗੱਲਾਂ ਨੂੰ ਆਪਾਂ ਆਪਣੇ ਘਰ ਦੀ ਦਹਿਲੀਜ਼ ਦੇ ਅੰਦਰ ਵੀ ਯਾਦ ਰੱਖਣਾ ਹੈ ਤੇ ਬਾਹਰ ਵੀ ਖੁਸ਼ੀਆਂ ਦਿੱਤੀਆਂ ਤਾਂ ਸਾਨੂੰ ਬਦਲੇ ਦੇ ਵਿੱਚ ਕਈ ਗੁਣਾ ਵੱਧ ਕੇ ਖੁਸ਼ੀਆਂ ਮਿਲਣਗੀਆਂ। ਜੇ ਕਿਸੇ ਨੂੰ ਦੁੱਖ ਦਿੱਤਾ ਤਾਂ ਉਹ ਦੁੱਖ ਸਾਨੂੰ ਕਈ ਗੁਣਾ ਵੱਧ ਕੇ ਮਿਲਣਗੇ। ਤਾਂ ਫਿਰ ਜਦੋਂ ਸਾਨੂੰ ਪਤਾ ਹੈ ਕਿ ਆਪਣੇ ਬੀਜੇ ਹੋਏ ਬੀਜ ਨੂੰ ਸਾਨੂੰ ਖੁਦ ਹੀ ਖਾਣੇ ਪੈਣੇ ਆ, ਤਾਂ ਫਿਰ ਚੰਗੇ ਬੀਜ ਬੀਜੀਏ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖਣਾ ਕਦੇ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।